ਮੈਨੂੰ ਆਪ ਨੂੰ ਅੱਜ ਪਤਾ ਲੱਗਿਆ ਆ ਜਿਹੜਾ ਜਿੰਨਾ ਵੀ ਖੜਾ ਨਾ ਝੋਨੇ ਤੋਂ ਉੱਪਰ ਜਿੰਨੇ ਵੀ ਬੂਟੇ ਆ, ਇਹਨੂੰ ਤੁਹਾਡੇ ਇਲਾਕੇ ਦੇ ਵਿੱਚ ਕੀ ਕਹਿੰਦੇ ਆ? ਹਰੇਕ ਇਲਾਕੇ ਦੇ ਵਿੱਚ ਅਲੱਗ-ਅਲੱਗ ਗੱਲ ਕਰਦੇ ਇਹਨੂੰ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇਹਨੂੰ ਕੀ ਕਹਿੰਦੇ ਆ। ਇਹਨੂੰ ਕੋਈ ਡਰਾਈਵਰ ਦੀ ਲੋੜ ਹੋਵੇ ਤੇ ਆਪਾਂ ਨੂੰ ਸੰਪਰਕ ਜ਼ਰੂਰ ਕਰ ਲਿਓ। Self profession, self
अरे कहना क्या चाहते हो?
promotion, self promotion ਕਰ ਰਹੇ ਹਾਂ ਆਪਾਂ।
ਬਈ ਰਾਤ ਦੇ ਬਹੁਤ ਬੁਰੇ ਹਾਲ ਹੈ, ਸਰਦਾਰਾਂ ਲਾਈ ਖੜਾ।
ਇਹ ਤੋੜ ਤੋੜ ਕੇ ਪਾਈਏ ਜੀ ਦੂਜੀ ਮੋਟਰ ਤੇ ਕਰੀਏ ਚਾਲੂ। ਚੱਕ ਮਾਰਦੀ ਨਾ ਪ੍ਰੈਸ਼ਰ। ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, welcome back ਇੱਕ ਹੋਰ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਵਿੱਚ। ਤਾਂ ਕਿਵੇਂ ਹੋ ਤੁਸੀਂ ਸਾਰੇ ਜਣੇ? ਸਵੇਰੇ ਸਵੇਰੇ ਸੂਰਜ ਚੜ੍ਹਿਆ ਇਧਰੋਂ, 8 ਕੁ ਦਾ ਟਾਈਮ ਹੋ ਰਿਹਾ ਤੇ ਆਹ ਖੇਤਾਂ ਦੀ ਸੁਬਾਹ ਬੜੀ ਸ਼ਾਨਦਾਰ ਸੁਬਹ ਖੇਤਾਂ ਦੀ। ਇੱਥੇ ਜਾ ਕੇ ਜੀ ਲੱਗਦਾ, ਸਵੇਰੇ ਸਵੇਰੇ ਉੱਠਿਆ ਤੇ ਗੇੜਾ ਲਾ ਲਿਆ ਖੇਤ 'ਚ ਤੇ ਇੱਕ ਆਨੰਦ ਹੀ ਵੱਖਰਾ ਹੈਗਾ। ਇੱਧਰ ਬਾਈਆਂ ਨੇ ਜੰਤਰ ਜੁੰਤਰ ਜਿਹਾ ਬੀਜ ਰੱਖਿਆ। ਇੱਧਰ ਆਪਣੀ ਮੋਟਰ, ਇਤਕਾਂ ਬਰਸਾਤ ਜ਼ਿਆਦਾ ਹੋਣ ਕਰਕੇ ਨਾ ਘਾਹ ਘੂ ਵਾਲਾ ਸੀਗਾ ਤੇ ਇੱਧਰ ਬੀਜਿਆ ਸੀ ਗਵਾਰਾ ਬਾਈਆਂ ਨੇ। ਆ ਫੰਗਸ ਵਾਲਾ ਇਸ ਵਾਰ ਰੋਗ ਰਾਜਸਥਾਨ 'ਚ ਬਾਹਲਾ ਹੈਗਾ। ਬਾਕੀ ਆਲ ਓਵਰ ਫਸਲਾਂ ਠੀਕ ਹੈ ਤੇ ਪਿਛਲੇ ਸਾਲ ਨਾਲੋਂ ਇਸ ਵਾਰ ਨਰਮੇ ਵੀ ਵਧੀਆ। ਇਹ ਹੈਗਾ ਨਰਮਾ ਆਪਣਾ, ਜਿੰਨਾ ਵੀ ਹੈਗਾ ਫਲ ਫੁੱਲ ਫਿਲਹਾਲ ਠੀਕ ਹੈ, ਬਾਕੀ ਬਾਅਦ ਦੀ ਬਾਅਦ ਵੇਖੀ ਜਾਵੇ। ਗੁਲਾਬੀ ਸੁੰਡੀ ਪਹਿਲਾਂ ਸੀਗੀ, ਹੁਣ ਹੈ ਨਹੀਂ ਗੀ, ਹੁਣ ਵਧੀਆ ਸਾਰਾ ਕੁਛ, ਫਲ ਵੀ ਵਧੀਆ ਨਰਮੇ ਨੂੰ। ਆ ਵੇਖ ਸਕਦੇ ਤੁਸੀਂ, ਮੋਟੇ ਮੋਟੇ ਟਿੰਡੇ ਨੇ, ਇੰਨਾ ਫਲ ਮਾੜਾ ਨਹੀਂ ਗਾ ਤੇ ਅਜੇ ਹੋਰ ਵੀ ਲੱਗ ਰਿਹਾ ਫਲ। ਆਹ ਦੇਖੋ ਜਿੱਦਾਂ, ਆਹ ਵੇਖੋ ਫਲ ਵਧੀਆ ਨਰਮੇ ਨੂੰ। ਤੇ ਸਰਵਾਈ ਵੀ ਜਿਨ੍ਹਾਂ ਦੇ ਨਰਮੇ ਸੰਘਣੇ ਸੀਗੇ ਉਹਨਾਂ ਦੀ ਸਰਵਾਈ ਜ਼ਿਆਦਾ ਰਹੀ ਹੈ, ਬਾਕੀ ਆਪਣੇ ਇੰਨੀ ਸਰਵਾਈ ਹੈ ਨਹੀਂ ਸੀਗੀ। ਕੱਦ ਠੀਕ ਹੈ, ਵਧੀਆ ਹੈਗਾ। ਪਿਛਲੇ ਸਾਲ ਤਾਂ ਮੇਰੀ ਹਾਈਟ 6 ਫੁੱਟ ਹੈ, 6 ਫੁੱਟ ਤੋਂ ਉੱਤੇ ਤੱਕ ਚੱਲ ਗਿਆ ਸੀ। ਆਪਣੇ ਨਰਮਾ ਸੀਗਾ ਵਿਰਲਾ, ਆਹ ਵਾਲਾ ਸਾਰਾ ਵਿਰਲਾ ਬੀਜਿਆ, ਤੁਸੀਂ ਵੇਖ ਸਕਦੇ ਹੋ। ਜਿੰਨਾ ਨਰਮਾ ਵਿਰਲਾ ਹੈਗਾ ਉਨਾ ਜ਼ਿਆਦਾ ਬੂਟਾ ਬਣੇਗਾ, ਉਨਾ ਜ਼ਿਆਦਾ ਫਲ ਲੱਗੇਗਾ। ਤਾਂ ਇਹ ਖੇਤਾਂ ਦੀਆਂ ਗੱਲਾਂ ਬਾਤਾਂ ਹੈਗੀਆਂ ਨੇ। ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ। ਤੇ ਯਾਰ ਕਈ ਦਿਨਾਂ ਤੋਂ ਨਾ ਡਿਸਟਰਬ ਜਿਹੇ ਚੱਲ ਰਹੇ ਆ ਲੋਕ, ਤੁਹਾਡੇ ਸਵਾਦ ਲੈਣ ਵਾਲੇ ਬਹੁਤ ਹੁੰਦੇ ਆ। ਤੁਸੀਂ ਕੋਈ ਕੰਮ ਕਰੋ ਜਾਂ ਤੁਸੀਂ ਘਰੇ ਰਹੋ ਜਾਂ ਕੁਛ ਵੀ ਕਰੋ, ਬਈ ਤੁਹਾਡੇ ਲੋਕ ਸਵਾਦ ਲੈਣ ਵਾਲੇ ਬਹੁਤ ਹੁੰਦੇ ਆ। ਜਦੋਂ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ ਉਦੋਂ ਲੋਕ ਤੁਹਾਨੂੰ ਸਪੋਰਟ ਨਹੀਂ ਕਰਦੇ, ਅਤੇ ਜਦੋਂ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਨਹੀਂ ਗੀ ਨਾ, ਉਹ ਲੋਕ ਬਈ ਤੁਹਾਡੇ ਪਿੱਛੇ ਪਿੱਛੇ ਲੈ ਕੇ ਫਿਰਦੇ ਰਹਿਣਗੇ। ਇਹ ਦੁਨੀਆ ਦਾ ਦਸਤੂਰ ਹੈ, ਸੱਚ ਹੈ। ਤਾਂ ਬਸ ਇਹੀ ਕੋਈ ਦਿਲ ਦੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਕਰ ਲੈਂਦੇ ਹੁੰਦੇ ਆ।
ਬਾਕੀ ਬਈ ਆ ਮੂੰਗੀ ਬੀਜੀ ਸੀ, ਮੂੰਗੀ ਦਾ ਵੀ ਘਾਹ ਜ਼ਿਆਦਾ ਹੈਗਾ ਇਹਦੇ ਵਿੱਚ, ਮੂੰਗੀ ਘੱਟ ਹੈ, ਘਾਹ ਜ਼ਿਆਦਾ, ਕਿਉਂਕਿ ਬਰਸਾਤਾਂ ਬਹੁਤ ਰਹੀਆਂ। ਅੱਜ ਤੀਜਾ ਦਿਨ ਹੈਗਾ, ਕੋਈ ਧੁੱਪ ਨਿਕਲਣੀ ਚਾਲੂ ਹੋਈ ਹੈ, ਨਹੀਂ ਤਾਂ ਬਈ ਰੋਜ਼ ਦੀ ਬਰਸਾਤ ਪੈਂਦੀ ਸੀ, ਰੋਜ਼ ਦੀ, ਜਿਹਦੇ ਕਰਕੇ ਨਾ ਘਾਹ ਘਾਹ ਹੋਇਆ ਪਿਆ। ਤੇ ਆਪਣੇ ਨਰਮੇ 'ਚ ਘੱਟ ਹੈ, ਲੋਕਾਂ ਦੇ ਤੇ ਨਰਮਿਆਂ 'ਚ ਵੀ ਬਹੁਤ ਹੈ, ਪੱਟਣ ਹੀ ਨਹੀਂ ਦਿੱਤਾ ਰੱਬ ਨੇ। ਆਪਾਂ ਸੁਬਾਹ ਗੇੜਾ ਗੂੜਾ ਲਾ ਕੇ ਆ ਗਏ ਸੀ ਗੁਰਦੁਆਰਾ ਸਾਹਿਬ, ਤੇ ਇੱਥੇ 26 ਭਾਦੋਂ ਦਾ ਮੇਲਾ ਹੁੰਦਾ ਬੁੱਢਾ ਜੋੜ ਸਾਹਿਬ। ਇਹ ਨਿਹੰਗ ਸਿੰਘਾਂ ਦਾ ਗੁਰਦੁਆਰਾ ਹੈ। ਤੇ ਆਹ ਹੁਣ ਨਵੀਂ ਬਿਲਡਿੰਗ ਬਣੀ ਹੈ, ਇੱਧਰ ਪੁਰਾਣੀ ਬਿਲਡਿੰਗ ਹੈਗੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਉਹੀ ਬੁੱਢਾ ਜੋੜ ਸਾਹਿਬ, ਉਹੀ ਗੁਰਦੁਆਰਾ ਜਿੱਥੋਂ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਅੰਮ੍ਰਿਤਸਰ ਜਾ ਕੇ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਕੇ ਆਏ ਸੀ ਤੇ ਇਸੇ ਜਗ੍ਹਾ ਤੇ ਲਿਆ ਕੇ ਇੱਕ ਜੰਡ ਸੀ, ਉਹਦੇ ਉੱਤੇ ਟੰਗਿਆ ਸੀਗਾ। ਇੱਥੇ ਹਰ ਸਾਲ 26 ਭਾਦੋਂ ਦਾ ਮੇਲਾ ਲੱਗਦਾ, ਸ਼ਹੀਦ ਸਿੰਘਾਂ ਦੇ ਨਾਂ ਦਾ ਸਾਲਾਨਾ ਜੋੜ ਮੇਲਾ। ਤੇ ਜੀ ਤੁਹਾਨੂੰ ਨਿਹੰਗ ਸਿੰਘਾਂ ਦਾ ਗੁਰਦੁਆਰਾ ਵਿਖਾ ਦਿੰਨੇ ਪਹਿਲਾਂ। ਇਹ ਨਵੀਂ ਬਿਲਡਿੰਗ ਬਣੀ ਹੈ ਤੇ ਪੁਰਾਣੀ ਬਿਲਡਿੰਗ ਆ ਰਹੀ। ਇਹ ਬਿਲਡਿੰਗ ਬਹੁਤ ਸਾਲ ਪੁਰਾਣੀ ਹੈਗੀ ਹੈ, ਆਹ ਵਾਲੀ ਬਿਲਡਿੰਗ। ਮਤਲਬ ਇਹ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਜਿਹੜਾ ਬਣਿਆ ਹੋਇਆ ਹੈਗਾ ਸੱਚਖੰਡ, ਇਹ ਪੁਰਾਣਾ ਹੈਗਾ। ਲੰਗਰ ਹਾਲ ਵਗੈਰਾ ਸਾਰਾ ਕੁਝ, ਛੋਟਾ ਜਿਹਾ ਗੁਰਦੁਆਰਾ ਹੈਗਾ, ਪਰ ਇੱਥੋਂ ਦਾ ਇਤਿਹਾਸ ਬਹੁਤ ਵੱਡਾ। ਗੁਰਦੁਆਰਾ ਸਾਹਿਬ ਮੂਰਤੀਆਂ ਲੱਗੀਆਂ ਨੇ ਸ਼ਹੀਦ ਸਿੰਘਾਂ ਦੀਆਂ, ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ। ਤੇ ਆਹ ਉਹੀ ਜੰਡ ਹੈ, ਜਿਹੜੇ ਜੰਡ ਦਾ ਟੁਕੜਾ ਬਚਿਆ ਹੋਇਆ, ਜਿੱਥੇ ਇਸ ਜੰਡ ਦੇ ਉੱਤੇ ਲਿਆ ਕੇ ਮੱਸੇ ਰੰਗੜ ਦਾ ਸਿਰ ਬੰਨਿਆ ਸੀਗਾ। ਤਾਂ ਤੁਸੀਂ ਦੇਖ ਸਕਦੇ ਹੋ ਉੱਦਾਂ ਡਮੀ ਬਣਾ ਕੇ ਟੰਗ ਰੱਖਿਆ। ਇਹ ਉਹੀ ਜੰਡ ਦਾ ਮਤਲਬ ਪੈੜ ਹੈਗਾ ਜਿਹੜਾ ਬਚਿਆ ਹੋਇਆ ਹਿੱਸਾ, ਜਿਹੜਾ ਅੱਜ ਵੀ ਮੌਜੂਦ ਹੈਗਾ। ਆ ਗਿਆ, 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 ਆ ਗਿਆ। ਬੈਂਤ ਸਿੰਘ ਸੰਧੂ ਦਾ ਟਰੈਕਟਰ ਕੀ ਹਾਲ ਕਰ ਰੱਖਿਆ ਬਾਈ, ਇੱਥੇ ਐਵੇਂ ਕਰਦੇ ਆ, ਆਹ ਹਾਲ ਹੋ ਜਾਂਦਾ। ਗਿਆ, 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 ਗਿਆ। ਪੈਰ ਇੰਨੇ ਇੰਨੇ ਖੁੱਭ ਰਹੇ ਬਾਈ, ਪੂਰੀ ਖੋਬ ਬਣੀ ਪਈ ਆ। ਆ ਜਾਂਦਾ। ਟਰੈਕਟਰ ਦੀ ਹਾਲਾਤ ਦੇਖੋ ਬਾਈ ਯਾਰ, ਕਿੱਥੇ ਕਿੱਥੇ ਗਾਰਾ ਚਾੜਤਾ। ਕਿਉਂ ਆ ਦੇਖੋ, ਨੀਲੇ ਨੂੰ ਗਾਰੇ ਨਾਲ ਪੂਰਤਾ। ਇੱਧਰ ਬਕਸੇ ਬੁਕਸੇ ਨਾ ਹਾਲਾਤ ਬਦ ਤੋਂ ਬੱਤਰ ਕਰਤੇ ਬਾਈ, ਕਿਉਂਕਿ ਉਹ ਨਾ ਉੱਥੇ ਲੱਗਿਆ ਹੋਇਆ ਸੀਗਾ ਥੱਲੇ ਪਲਾਊ ਲਾ ਕੇ ਨਾ ਜੰਤਰ ਬੀਜਿਆ ਹੋਇਆ ਸੀਗਾ, ਪਾਣੀ ਖੜਾ ਸੀ ਤੇ ਤਾਂ ਕਰਕੇ ਉੱਥੇ ਟਰੈਕਟਰ ਟੱਪਦਾ ਨਹੀਂ ਸੀ ਬਾਈ। ਅੱਗੇ ਛਤੀ ਦੀ ਵੀ ਨਹੀਂ ਗਿਆ, ਇਹਦੀ ਵੀਡੀਓ ਬਣਾਉਣ ਲੱਗਿਆ ਮੋਬਾਈਲ ਆਪਣਾ ਜਿਹੜਾ ਕੈਮਰੇ ਵਾਲਾ ਸੁੱਚ ਆਫ ਹੋ ਗਿਆ, ਨਹੀਂ ਤੁਹਾਨੂੰ ਇਹਦੀ ਵੀ ਵੀਡੀਓ ਵਿਖਾਉਂਦੇ। ਦੇਖੋ ਬਾਈ ਲੱਗੇ ਇੱਧਰ ਇੱਕ ਕਿੱਲੇ 'ਚ ਬਣਿਆ ਹੋਇਆ ਡੈਮ। ਇਹ ਹੈ ਜੀ ਡੈਮ, ਇਧਰ ਖਤਰੇ ਦਾ ਘੁੱਗੂ। ਪਿੱਛੇ ਸਾਧਨ ਆ ਰਿਹਾ ਸੀ। ਆਪਾਂ ਯਾਤਰਾ ਕਰ ਰਹੇ ਹਾਂ ਸਫ਼ਰ ਹਰਿਆਣੇ ਵੱਲ ਦਾ, ਤੇ ਮੂਵੀ ਵੀ ਆ ਰਹੀ ਇੱਕ ਪਤਾ ਨਹੀਂ ਆ ਗਈ ਕੁੜੀ ਹਰਿਆਣੇ ਵੱਲ ਦੀ। ਤੇ ਆਪਾਂ ਹਰਿਆਣੇ ਚੱਲੇ ਸੀ ਅੱਜ ਸਰਸੇ ਨੂੰ, ਤੇ ਆਪਾਂ ਜੀਵਨ ਨਗਰ ਕੋਲ ਖੜੇ ਆ, ਰਾਣੀਆਂ ਤੋਂ ਪਿੱਛੇ, ਓਟੂ ਹੈਡ ਤੋਂ ਪਿੱਛੇ। ਤਾਂ ਵਿਹਲੇ ਖੜੇ ਸੀਗੇ, ਪਿੱਛੇ ਕਿਸੇ ਦਾ ਵੇਟ ਕਰ ਰਹੇ ਆ। ਤਾਂ ਮੈਂ ਸੋਚਿਆ ਤੁਹਾਡੇ ਤੋਂ ਇੱਕ ਸਵਾਲ ਪੁੱਛਾਂ, ਪੰਜਾਬ ਹਰਿਆਣੇ ਤੇ ਅੱਧਾ ਰਾਜਸਥਾਨ ਜਿੱਥੇ ਜਿੱਥੇ ਝੋਨਾ ਹੁੰਦਾ ਜਿਹੜਾ ਜਿੰਨਾ ਵੀ ਖੜਾ ਨਾ ਝੋਨੇ ਤੋਂ ਉੱਪਰ ਜਿੰਨੇ ਵੀ ਬੂਟੇ ਆ, ਇਹਨੂੰ ਤੁਹਾਡੇ ਇਲਾਕੇ ਦੇ ਵਿੱਚ ਕੀ ਕਹਿੰਦੇ ਆ? ਹਰੇਕ ਇਲਾਕੇ ਦੇ ਵਿੱਚ ਅਲੱਗ-ਅਲੱਗ ਗੱਲ ਕਰਦੇ ਇਹਨੂੰ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇਹਨੂੰ ਕੀ ਕਹਿੰਦੇ ਆ। ਤਾਂ ਇਹ ਆਪਣੀ ਯਾਤਰਾ ਹਰਿਆਣੇ ਵੱਲ ਦੀ, ਕਹਿੰਦੇ 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਗਈ ਸੀ, ਉਸੇ ਤਰ੍ਹਾਂ ਬਾਈ ਜੀ ਆਏ ਸੜਕ ਦੀ ਵੀ ਸੁਣੀ ਗਈ। ਬੜੇ ਸਾਲ ਹੋ ਗਏ ਇਹ ਸੜਕ ਬਣੀ ਨਹੀਂ ਸੀਗੀ, ਬਟ ਹੁਣ ਫਾਈਨਲ ਬਣ ਗਈ ਦਾ ਬੁਰਾ ਹਾਲ ਹੈ। ਪਰ ਇਹਦਾ ਇੰਨਾ ਵੀ ਬੁਰਾ ਹਾਲ ਹੈ ਨਹੀਂ ਸੀ ਜਿੰਨਾ ਮਲੋਟ ਤੋਂ ਮੁਕਤਸਰ ਰੋਡ ਵਾਲਾ ਸੀਗਾ। ਬਾਈ ਮੈਂ ਆਇਆ, ਮੈਨੂੰ ਪਤਾ ਹੈ ਨਾ ਕਿਸ ਹਾਲਾਤ 'ਚ। ਤੇ ਆਪਣਾ ਕੰਮਕਾਰ ਡਰਾਈਵਰੀ ਵਾਲਾ ਤੁਹਾਨੂੰ ਪਹਿਲਾਂ ਨਹੀਂ ਦੱਸਿਆ ਤੇ ਹੁਣ ਦੱਸ ਦਿੰਨੇ ਆ। ਤਾਂ ਆਪਾਂ ਚੱਲੇ ਸੀਗੇ, ਕਿਸੇ ਨੂੰ ਕੋਈ ਡਰਾਈਵਰ ਦੀ ਲੋੜ ਹੋਵੇ ਤੇ ਆਪਾਂ ਨੂੰ ਸੰਪਰਕ ਜ਼ਰੂਰ ਕਰ ਲਿਓ। ਸੈਲਫ
अरे कहना क्या चाहते हो?
ਪ੍ਰਮੋਸ਼ਨ, ਸੈਲਫ ਪ੍ਰਮੋਸ਼ਨ ਕਰ ਰਹੇ ਹਾਂ ਆਪਾਂ, ਜੇ ਹੋਵੇ ਲੋੜ ਤਾਂ ਜ਼ਰੂਰ ਕਿਸੇ ਨੂੰ। ਬਾਈ ਨੂੰ ਬਾਈ ਬੁਲਟ ਵਾਲਾ ਦੇਖਦਾ ਜਾ ਰਿਹਾ, ਕੁੜੀ ਹਰਿਆਣੇ ਵੱਲ ਦੀ, ਇੱਧਰ ਘੜੂਕਾ ਸਿੰਘ ਜਾ ਰਹੇ ਹੈ। ਤਾਂ ਜੋ ਪੰਜਾਬ ਦੇ ਹਰਿਆਣਾ ਦੇ ਜਿਹੜੇ ਆਹ ਦਿਹਾਤੀ ਜਿਹੇ ਪਿੰਡ ਹੈ ਨਾ, ਬਿਲਕੁਲ ਇਹਨਾਂ ਦਾ ਨਜ਼ਾਰਾ ਵੱਖਰਾ ਨਾ। ਇੱਧਰ ਮੋਟਰ ਲੱਗੀ ਹੋਈ ਹੈ, ਉੱਧਰ ਡੈਕਾਂ ਲੱਗੀਆਂ ਹੋਈਆਂ ਤੇ ਸੜਕ ਤੇ ਸੜਕ ਦੇ ਆਲੇ ਦੁਆਲੇ ਜਿਹੜੀ ਇੱਥੇ ਘਾਹ ਬੂਟਾ ਸ਼ੂਟਾ ਜਿੰਨਾ ਵੀ ਨਾ ਝਾੜੀ ਝੂੜੀ, ਉਹ ਹੈ ਨਹੀਂਗਾ ਕੁਛ ਵੀ। ਤਾਂ ਇਹ ਜਿਹੜੇ ਪਿੰਡਾਂ ਦੇ ਰਾਹ ਹੈ ਨਾ, ਇਹ ਮੈਂ ਕਹਿੰਦਾ ਇੱਕ ਵੱਖਰਾ ਸਕੂਨ, ਇੱਕ ਆਨੰਦ ਦਿੰਦੇ ਆ। ਇੱਧਰ ਦੇਖੋ ਤੁਸੀਂ, ਮੋਟਰ ਲੱਗੀ ਹੈ, ਮੋਟਰ ਵਾਲਾ ਕਮਰਾ ਵੀ ਹੈ ਤੇ ਪਰੇ ਡੇਕਾਂ। ਤੇ ਉਹ ਜਿਹੜਾ ਆਹ ਚੀਜ਼ ਹੈ ਨਾ, ਇਹ ਕੰਪਲਸਰੀ ਹੈ, ਤੁਹਾਨੂੰ ਹਰੇਕ ਮੋਟਰ ਦੇ ਆਲੇ ਦੁਆਲੇ ਮਿਲ ਜੂਗਾ ਕਿ ਕਮਾਦ ਦੇ 8, 10, 15, 20 ਬੂਟੇ ਜਿਹੜੇ ਪੌਦੇ ਹੈਗੇ ਉਹ ਲੱਗੇ ਹੀ ਹੋਣੇ ਆ। ਯਾਰ ਨਜ਼ਾਰਾ ਵੈਸੇ ਇਸ ਥਾਂ ਦਾ। ਮੌਸਮ ਸਾਫ਼ ਹੈਗਾ ਬਿਲਕੁਲ ਤੇ ਮਾਹੌਲ ਵੀ ਵਧੀਆ। ਬਰਸਾਤ ਪਹਿਲਾਂ ਬਦਲਵਾਈ ਸੀਗੀ, ਹੋਈ ਨਹੀਂ ਗੀ। ਤਾਂ ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ। ਚਲੋ ਜੀ, ਆਪਾਂ ਇਹ ਯਾਤਰਾ ਆਪਣੀ ਕੰਟੀਨਿਊ ਕਰਦੇ ਹਾਂ। ਬਰਸਾਤਾਂ ਬੰਦ ਹੋ ਗਈਆਂ ਤੇ ਮੋਟਰੋ ਮੋਟਰੀ ਹੋਇਆ ਪਿਆ ਕੰਮ। ਇੱਕ ਮੋਟਰ ਰਾਤ ਪਾਈ, ਚੱਲੀ ਨਹੀਂ, ਮੱਚ ਗਈ। ਹੁਣ ਦੁਬਾਰੇ ਕੱਢ ਕੇ ਲਿਆਏ ਆ, ਦੁਬਾਰੇ ਪਾਵਾਂਗੇ। ਸਾਰਾ ਸਮਾਨ ਬਾਈ, ਇੱਕ ਥਾਂ ਤੋਂ ਕੱਢੀ, ਦੁਬਾਰੇ ਥਾਂ ਤੇ ਫਿਰ ਪਾਵਾਂਗੇ। ਇਧਰ ਬਾਊ ਸਾਹਿਬ ਅੱਕਿਆ ਫਿਰਦਾ ਰਾਤ ਦਾ, ਰਾਤ 12 ਵਜੇ ਗਿਆ ਘਰੇ। ਇੱਥੇ ਖੱਪ ਰਹੇ ਆ ਰਾਤ ਦੇ। ਆ ਪੈਪਾਂ ਪੂਪਾਂ ਪਹਿਲਾਂ ਇੱਕ ਕੱਢੀਆਂ ਪਾਈਆਂ, ਫਿਰ ਨਹੀਂ ਚੱਲੀ। ਹੁਣ ਦੂਜੀ ਕੱਢ ਕੇ ਲਿਆਏ, ਦੂਜੀ ਮੋਟਰ ਪਾਉਣ ਲੱਗੇ। ਦੇਖੋ ਕੀ ਬਣਦਾ। ਇੱਧਰ ਆਪਣੇ ਵਾਲਾ ਸਵਰਾਜ। ਬੱਬੂ ਓਏ, ਕੀ ਹਾਲਾਤ ਨੇ ਰਾਤ ਦੇ? ਹਾਂ।
ਬਈ ਰਾਤ ਦੇ ਬਹੁਤ ਬੁਰੇ ਹਾਲ ਹੈ ਸਰਦਾਰਾਂ, ਲਾਈ ਖੜਾ, ਖੇੜਾ ਨਹੀਂ ਛੱਡਦਾ ਸਾਡਾ।
ਇਹ ਤੋੜ ਤੋੜ ਕੇ ਪਾਈਏ ਜੀ ਦੂਜੀ ਮੋਟਰ ਤੇ ਕਰੀਏ ਚਾਲੂ। ਚੱਕ ਗਈ, ਚੱਕ ਗਿਆ ਪਾਣੀ। ਰਾਤ ਦੇ ਲੱਗੇ ਮੱਥਾ ਮਾਰਨ। ਦੇਖੋ ਚੱਕ ਗਿਆ ਹੋਣਾ ਪਾਣੀ ਹੈ।
ਚੱਕਰ ਫੋਰਨੇ ਪਏ ਜ਼ਹਿਰ ਹੋ ਗਿਆ।
ਚੱਲ ਗਿਆ, ਚੱਲ ਗਿਆ।
ਚੱਕਰ ਫੋਰਨੇ ਪੈਣੇ। ਚੱਲ ਚੱਕ ਤਾਂ ਗਈ, ਚੱਕੇ ਫੋਰਨੇ ਪੈਣੇ,
ਚੱਕਰ ਕਿਵੇਂ
ਤਾਰਾਂ ਫੋਰਨੇ ਪੈਣੇ। ਹੁਣ ਕੱਢ ਚੱਕੀ ਪਾਣੀ ਕੱਢ ਗਿਆ।
ਬਈ? ਰਾਤ ਦੇ ਲੱਗੇ ਆ, ਕੱਲ ਸ਼ਾਮ ਦੇ, ਕੱਲ ਸਾਰਾ ਦਿਨ ਹੋ ਗਿਆ ਬੇਲੀਆਂ ਨੂੰ। ਤੇ ਬੱਬੂ ਕਿੰਨਾ ਟਾਈਮ ਹੋ ਗਿਆ ਲੱਗੇ ਨੂੰ?
ਕੱਲ ਲੱਗੇ ਸੀ ਸ਼ਾਮ ਨੂੰ 3 ਵਜੇ ਤੇ ਅੱਜ ਦੇ 12 ਵੱਜ ਗਏ। ਰਾਤ 11 ਵਜੇ ਤੱਕ, ਰਾਤ 11 ਵਜੇ ਘਰੇ ਗਏ ਸੀਗੇ ਤੇ।
ਤੇ ਰਾਤ 11 ਵਜੇ ਗਏ ਘਰੇ, ਰੋਟੀ ਹੋਰ ਨਹੀਂ ਖਾਧੀ। ਆਹ ਸਾਲੀ ਮੋਟਰ ਨੇ ਦੁਖੀ ਕਰ ਲਿਆ। ਮਾਰਦੀ ਨਾ ਪ੍ਰੈਸ਼ਰ ਤੱਕ। ਚੱਲ ਗਈ ਬਾਈ ਫਾਈਨਲ। ਪ੍ਰੈਸ਼ਰ ਤਾਂ ਠੀਕ ਹੈ ਬਾਈ, 4 ਇੰਚੀ ਬੋਰ ਦਾ। ਸਟਾਰਟਰਾਂ ਦੀ ਰਿਪੇਅਰਿੰਗ। ਇਧਰ ਸਾਡੇ ਬੱਬੂ ਗੋਸ਼ਾ ਜੀ ਲੱਗੇ ਹੋਏ ਨੇ।
ਪੈ ਗਈਆਂ ਸ਼ਾਮਾਂ ਆ, ਹੁਣ ਮੋਟਰ ਚਾਲੂ ਕਰਕੇ ਵੇਖੀ ਐ। ਸਵੇਰੇ ਦੇ ਮੋਟਰੋਂ ਮੋਟਰ ਹੀ ਹੋਏ ਪਏ ਆ, ਕੱਲ ਦੇ ਹੋਏ ਪਏ ਆ, ਸਵੇਰੇ ਦੇ ਤਾਂ ਕੀ ਹੋਏ ਰੱਖੇ ਆ। ਮੋਟਰਾਂ ਚਾਲੂ ਕਰਦੇ ਆ, ਪਾਣੀ ਦੀ ਪੈ ਗਈ ਲੋੜ ਬਾਬਿਓ, ਹੁਣ ਮੋਟਰਾਂ ਵਾਲਾ ਕੰਮ ਹੈਗਾ। ਤੇ ਇੱਕ ਤਿਆਰ ਰਾਤ ਕਰੀ ਸੀ, ਉਹ ਹੋਈ ਨਹੀਂ, ਫਿਰ ਸੁਬਹ ਕਰੀ, ਇੱਕ ਦੁਪਹਿਰੇ ਕਰੀ, ਇੱਕ ਹੁਣ ਸ਼ਾਮ ਕਰੀਏ। ਹੁਣ ਚੱਲੇ ਆਪਾਂ ਘਰਾਂ ਨੂੰ, ਹੁਣ ਲਾ ਤੇ ਪਾਣੀ। ਹੁਣ ਆਪਾਂ ਆਪਣੀ ਮੋਟਰ ਚਾਲੂ ਕਰਾਂਗੇ ਉੱਥੇ। ਆਪਾਂ ਬਾਈਆਂ ਦੀ ਮੋਟਰ ਕਰ ਆਏ ਸੀ ਸਹੀ, ਹੁਣ ਆ ਗਏ ਆਪਣਾ ਆਪਣੇ ਨਰਮੇ ਤੇ ਬਾਈ। ਮੋਟਰ ਆਪਾਂ ਚਲਾ ਰੱਖੀ ਹੈ, ਪਾਣੀ ਲਾ ਰਹੇ ਹਾਂ ਨਰਮੇ ਨੂੰ। ਅੱਧਾ ਲੱਗ ਗਿਆ ਸੀ, ਅੱਧਾ ਰਹਿ ਗਿਆ ਸੀ, ਜਿਹੜਾ ਅੱਜ ਆਪਾਂ ਮੋਟਰ ਚਲਾ ਕੇ ਲਾ ਰਹੇ ਹਾਂ। ਤੁਹਾਨੂੰ ਚੈੱਕ ਕਰਾਉਣੇ ਫਲ ਨਰਮੇ ਦਾ ਬਾਈ। ਆ ਜਾਓ ਬਾਈ ਜੀ, ਆਹ ਦੇਖੋ ਫਲ ਵਧੀਆ ਇੱਕਦਮ। ਚਿੱਟਾ ਮੱਛਰ ਹੈਗਾ ਜਿਹਦਾ ਕੋਈ ਇਲਾਜ ਨਹੀਂ। ਤੇ ਜਿਹੜਾ ਤੁਹਾਨੂੰ ਵਿੱਚ ਜੇ ਪੀਲਾ ਜਿਹਾ ਵਿਖੂਗਾ ਨਾ, ਇਹ ਪੀਲਾ ਜਿਹਾ ਸੂਰਜ ਕਰਕੇ ਵਿਖ ਰਿਹਾ, ਕਿਉਂਕਿ ਇਧਰੋਂ ਸੂਰਜ ਦੇਵਤਾ ਨਾ ਜਾ ਰਹੇ ਨੇ ਘਰਾਂ ਨੂੰ। ਆਹ ਵੇਖੋ ਤੁਸੀਂ ਨਰਮੇ ਦਾ ਫਲ, ਆਹ ਵੇਖੋ ਟਿੰਡੇ ਦਾ ਸਾਈਜ਼ ਚੈੱਕ ਕਰੋ ਬਾਈ ਜੀ, ਟਿੰਡੇ ਦਾ ਸਾਈਜ਼ ਵੀ ਵਧੀਆ। ਤੇ ਬਾਕੀ ਆਲ ਓਵਰ ਆਪਣੇ ਫਸਲ ਨਰਮੇ ਵਾਲੀ ਵਧੀਆ ਬਾਈ ਇਸ ਵਾਰ। ਇਧਰ ਮੋਟਰ ਛੱਡ ਰੱਖੀ ਹੈ, ਚੱਲ ਰਿਹਾ ਪਾਣੀ। ਇਧਰ ਸਵਰਾਜ ਲਾ ਰੱਖਿਆ ਬਾਈ 744, 10 HP ਦੀ ਮੋਟਰ ਕਲਸੀ ਦੀ, ਤੇ ਵਧੀਆ ਪਾਣੀ ਤੁਸੀਂ ਦੇਖ ਲਿਆ ਹੋਣਾ, ਕਿਉਂਕਿ ਇਹ ਕੁੰਨਾ ਲਾ ਰੱਖਿਆ, ਇੰਨਾ ਪਤਾ ਨਹੀਂ ਲੱਗਣਾ। ਇਧਰ ਤੁਸੀਂ ਦੇਖ ਸਕਦੇ ਹੋ ਵੀ ਫੁੱਲ ਪ੍ਰੈਸ਼ਰ ਦਾ ਪਾਣੀ, ਤੇ ਖਲ ਵੀ ਵੇਖ ਸਕਦੇ ਹੋ, ਕੋਈ ਜ਼ਿਆਦਾ ਲੰਬੀ ਚੌੜੀ ਦੂਰੀ ਵੀ ਹੈ ਨਹੀਂਗੀ। ਤੇ ਬਾਈ 3 ਕੁ ਲੀਟਰ, 2.75 ਲੀਟਰ ਦੇ ਵਿੱਚ ਰਹਿ ਜਾਂਦਾ। 3 ਤੋਂ ਥੱਲੇ 2.5, 2.75 ਦੇ ਵਿਚਾਲੇ ਵਿਚਾਲੇ ਰਹਿ ਜਾਂਦਾ, ਇੰਨੀ ਕਿ ਐਵਰੇਜ ਬਹੁਤ ਵਧੀਆ ਇਹਦੀ Swaraj 744 ਦੀ। PTO ਦੇ ਵਿੱਚ CRD PTO ਜਿਹੜਾ ਦਿੱਤਾ ਨਾ, ਇਹਦਾ ਪਲੱਸ ਪੁਆਇੰਟ ਬਹੁਤ ਹੈ ਬਾਈ। ਇਸ ਵਾਰ ਬਾਈ ਜੀ ਸਾਡੇ ਇੱਥੇ ਨੇੜੇ ਤੇੜੇ ਵੀ ਝੋਨਾ ਲੋਕਾਂ ਨੇ ਲਾਇਆ, ਪਰ ਇਹ ਨਾ ਉੱਪਰ ਨੂੰ ਫੋਟ ਜ਼ਿਆਦਾ ਕਰ ਗਿਆ। ਤੁਸੀਂ ਦੇਖ ਸਕਦੇ ਹੋ ਜਿਹੜੀ ਆ ਉੱਪਰ ਸਾਈਡ ਫੋਟ ਕਰੀ ਪਈ ਹੈ ਨਾ, ਇਹ ਫੋਟ ਬਾਹਲਾ ਕਰ ਗਿਆ। ਤੇ ਇਹ ਆਪਣਾ ਸੀ ਵਲੌਗ, ਤੁਹਾਨੂੰ ਕਿਵੇਂ ਲੱਗਿਆ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਤੇ, ਤਦ ਤੱਕ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਦੱਬ ਲਿਓ, ਤੁਹਾਨੂੰ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਿਹਾ ਕਰੂਗੀ।